ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਲੀਵੁੱਡ ਦੇ ਵਿੱਚ ਅਸੀਂ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ, ਲੇਕਿਨ ਜੋ ਨਾਈਨਟੀਜ਼ ਦੇ ਟਾਈਮ ਦੀਆਂ ਫਿਲਮਾਂ ਨੇ ਉਹਨਾਂ ਦੇ ਵਰਗੀ ਕੋਈ ਵੀ ਰੀਸ ਨਹੀਂ ਹੈ। ਸੋ ਨਾਈਨਟੀਜ਼ ਦੀਆਂ ਫਿਲਮਾਂ ਜਿਹੜੀਆਂ ਬੈਕ ਟੂ ਬੈਕ ਰਿਲੀਜ਼ ਹੋਣ ਵਾਲੀਆਂ ਨੇ, ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਤਾਂ ਅਸੀਂ ਦੇਖਦੇ ਹਾਂ ਕਿ ਦੁਬਾਰਾ ਰੀ ਰਿਲੀਜ਼ ਹੋ ਰਹੀਆਂ ਨੇ ਸਿਨੇਮਾਜ਼ ਦੇ ਵਿੱਚ, ਲੇਕਿਨ Krrish four ਫਿਲਮ ਦੇ ਬਾਰੇ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ Krrish four ਜੋ ਹੈ Hrithik Roshan ਲੈ ਕੇ ਆ ਰਹੇ ਨੇ, ਜਿਸ ਦੇ ਵਿੱਚ ਨੋਰਾ ਫਤੇਹੀ ਔਰ ਪ੍ਰੀਤੀ ਜ਼ਿੰਟਾ ਜੋ ਨੇ ਕੋਲੈਬੋਰੇਸ਼ਨ ਕਰ ਰਹੇ ਨੇ Hrithik Roshan ਦੇ ਨਾਲ। ਪਰ ਅੱਜ ਇੱਕ ਹੋਰ ਐਡੀਸ਼ਨ ਜਿਹੜੀ ਹੋਈ ਹੈ, ਇੱਕ ਹੋਰ ਅਪਡੇਟ ਇਸ ਫਿਲਮ ਨੂੰ ਲੈ ਕੇ ਤੁਹਾਨੂੰ ਅਸੀਂ ਦੇਣੀ ਹੈ ਕਿ ਇਸ ਫਿਲਮ ਦੇ ਵਿੱਚ ਪ੍ਰੀਤੀ ਜ਼ਿੰਟਾ ਔਰ Hrithik Roshan ਤੋਂ ਇਲਾਵਾ ਤੁਹਾਨੂੰ ਦੱਸ ਦਿੰਦੇ ਹਾਂ ਕਿ Priyanka Chopra, ਵਿਵੇਕ ਓਬਰੋਏ ਔਰ ਰੇਖਾ, ਇਹ ਸਾਰੇ ਜੋ ਨੇ ਵਾਪਸ ਇਸ ਫਿਲਮ ਦੇ ਵਿੱਚ ਨਜ਼ਰ ਆ ਸਕਦੇ ਨੇ, ਕਿਉਂਕਿ ਇਹ ਫਿਲਮ ਜਿਹੜੀ ਹੈ ਜਿਸ ਦਾ ਬੇਸਬਰੀ ਨਾਲ ਹਰ ਕਿਸੇ ਨੂੰ ਇੰਤਜ਼ਾਰ ਹੈ, Krrish four, ਜਿਸ ਦੇ ਵਿੱਚ Hrithik Roshan ਨੇ ਬਿਹਤਰੀਨ ਕਿਰਦਾਰ ਪਲੇ ਕਰਕੇ ਆਪਣੇ ਜੋ ਫੈਨਸ ਨੇ ਉਹਨਾਂ ਤੇ ਅਲੱਗ ਛਾਪ ਛੱਡੀ ਸੀ। ਸੋ ਨੋਰਾ ਫਤੇਹੀ ਤੋਂ ਬਾਅਦ ਹੁਣ ਅਗਰ ਗੱਲ ਕਰਦੇ ਹਾਂ Priyanka Chopra ਦੀ, ਤਾਂ Priyanka Chopra ਇਸ ਫਿਲਮ ਦੇ ਵਿੱਚ ਸਾਨੂੰ ਨਜ਼ਰ ਆ ਸਕਦੀ, ਕਿਉਂਕਿ ਥੋੜਾ ਸਮਾਂ ਪਹਿਲਾਂ ਜੋ ਹੈ ਨੋਰਾ ਫਤੇਹੀ ਦੇ ਬਾਰੇ ਅਪਡੇਟ ਆਈ ਸੀ ਕਿ ਨੋਰਾ ਫਤੇਹੀ ਔਰ ਪ੍ਰੀਤੀ ਜ਼ਿੰਟਾ ਜੋ ਨੇ ਦੋਨੋਂ ਇਸ ਫਿਲਮ ਦੇ ਵਿੱਚ ਨਜ਼ਰ ਆ ਸਕਦੇ ਨੇ। ਪਰ ਅੱਜ ਜੋ ਅਪਡੇਸ਼ਨ ਆਈ ਉਸ ਦੇ ਵਿੱਚ ਵਿਵੇਕ ਓਬਰੋਏ ਔਰ Priyanka Chopra ਜੋ ਨੇ ਟ੍ਰਿਪਲ, ਇਹਨਾਂ ਦਾ ਕੋਈ ਟ੍ਰਿਪਲ ਰੋਲ ਕਹਿ ਸਕਦੇ ਹਾਂ ਅਸੀਂ ਕਿ ਟ੍ਰਿਪਲ ਜਾਂ ਟ੍ਰਾਇੰਗਲ ਵਾਲੀ ਸਟੋਰੀ ਜਿਹੜੀ ਹੈ, ਟਵਿਸਟ ਉਹ ਇਹਦੇ ਵਿੱਚ ਦਿਖਾਇਆ ਜਾਏਗਾ। ਸੋ ਰੇਖਾ ਵੀ ਇਸ ਦੇ ਫਿਲਮ ਦੇ ਵਿੱਚ ਰਿਟਰਨ ਕਰ ਰਹੇ ਨੇ, Hrithik Roshan ਔਰ Priyanka Chopra ਤੇ ਨਾਲ ਦੀ ਨਾਲ ਪ੍ਰੀਤੀ ਜ਼ਿੰਟਾ ਔਰ ਵਿਵੇਕ ਓਬਰੋਏ। ਸੋ ਨੋਰਾ ਫਤੇਹੀ ਦੇ ਬਾਰੇ ਥੋੜੇ ਦਿਨ ਪਹਿਲਾਂ ਅਪਡੇਟ ਆਈ ਸੀ ਕਿ ਨੋਰਾ ਫਤੇਹੀ ਜਿਹੜੇ ਨੇ ਇਸ ਫਿਲਮ ਦੇ ਵਿੱਚ ਆਪਣਾ ਕਿਰਦਾਰ ਪਲੇ ਕਰਦੇ ਹੋਏ ਨਜ਼ਰ ਆ ਸਕਦੇ ਨੇ, ਪਰ ਅੱਜ ਇਹ ਅਪਡੇਟ ਜਿਹੜੀ ਉਹ ਚੇਂਜ ਹੋ ਗਈ ਹੈ। ਸੋ ਬਾਲੀਵੁੱਡ ਦੀ ਅਗਰ Hrithik Roshan ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ Hrithik Roshan ਨੇ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਇੰਡਸਟਰੀ ਨੂੰ ਦਿੱਤੀਆਂ ਨੇ, ਔਰ ਕਹੋ ਨਾ ਪਿਆਰ ਹੈ ਜਿਸ ਦੇ ਵਿੱਚ ਪ੍ਰੀਤੀ ਜ਼ਿੰਟਾ ਉਹਨਾਂ ਦੇ ਨਾਲ ਨਜ਼ਰ ਆਈ ਸੀਗੀ, ਔਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਫਿਲਮਾਂ ਜਾਦੂ ਵਰਗੀਆਂ ਜਿਨ੍ਹਾਂ ਨੂੰ ਅੱਜ ਵੀ Hrithik Roshan ਦੇ ਕੈਰੈਕਟਰ ਨੂੰ ਓਨਾ ਹੀ ਪਿਆਰ ਮਿਲਦਾ ਹੈ, ਓਨਾ ਹੀ ਲੋਕ ਜਿਹੜੇ ਨੇ ਪਸੰਦ ਕਰਦੇ ਨੇ। ਸੋ Krrish four ਦੇ ਵਿੱਚ ਜਿਹੜੀ ਅਪਡੇਸ਼ਨ ਸੀ ਉਹ ਅਸੀਂ ਤੁਹਾਨੂੰ ਅੱਜ ਦੇ ਦਿੱਤੀ ਹੈ। ਸੋ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ, ਤੁਸੀਂ ਕਿਸ ਨੂੰ ਦੇਖਣਾ ਚਾਹੁੰਦੇ ਹੋ Krrish four ਦੇ ਵਿੱਚ, ਸਾਨੂੰ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਣਾ। ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਲੀਵੁੱਡ ਦੇ ਵਿੱਚ ਅਸੀਂ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ, ਲੇਕਿਨ ਜੋ ਨਾਈਨਟੀਜ਼ ਦੇ ਟਾਈਮ ਦੀਆਂ ਫਿਲਮਾਂ ਨੇ ਉਹਨਾਂ ਦੇ ਵਰਗੀ ਕੋਈ ਵੀ ਰੀਸ ਨਹੀਂ ਹੈ। ਸੋ ਨਾਈਨਟੀਜ਼ ਦੀਆਂ ਫਿਲਮਾਂ ਜਿਹੜੀਆਂ ਬੈਕ ਟੂ ਬੈਕ ਰਿਲੀਜ਼ ਹੋਣ ਵਾਲੀਆਂ ਨੇ, ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਤਾਂ ਅਸੀਂ ਦੇਖਦੇ ਹਾਂ ਕਿ ਦੁਬਾਰਾ ਰੀ ਰਿਲੀਜ਼ ਹੋ ਰਹੀਆਂ ਨੇ ਸਿਨੇਮਾਜ਼ ਦੇ ਵਿੱਚ, ਲੇਕਿਨ Krrish four ਫਿਲਮ ਦੇ ਬਾਰੇ ਅਸੀਂ ਨਾਲ। ਪਰ ਅੱਜ ਇੱਕ ਹੋਰ ਐਡੀਸ਼ਨ ਜਿਹੜੀ ਹੋਈ ਹੈ, ਇੱਕ ਹੋਰ ਅਪਡੇਟ ਇਸ ਫਿਲਮ ਨੂੰ ਲੈ ਕੇ ਤੁਹਾਨੂੰ ਅਸੀਂ ਦੇਣੀ ਹੈ ਕਿ ਇਸ ਫਿਲਮ ਨੇ ਬਿਹਤਰੀਨ ਕਿਰਦਾਰ ਪਲੇ ਕਰਕੇ ਆਪਣੇ ਜੋ ਫੈਨਸ ਨੇ ਉਹਨਾਂ ਤੇ ਕਹੋ ਨਾ ਪਿਆਰ ਹੈ, ਜਿਸ ਦੇ ਵਿੱਚ ਪ੍ਰੀਤੀ ਜ਼ਿੰਟਾ ਉਹਨਾਂ ਦੇ ਨਾਲ ਨਜ਼ਰ ਆਈ ਸੀਗੀ। ਔਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਫਿਲਮਾਂ ਜਾਦੂ ਵਰਗੀਆਂ, ਜਿਨ੍ਹਾਂ ਨੂੰ ਅੱਜ ਵੀ Hrithik Roshan ਦੇ ਕੈਰੈਕਟਰ ਨੂੰ ਓਨਾ ਹੀ ਪਿਆਰ ਮਿਲਦਾ ਹੈ, ਓਨਾ ਹੀ ਲੋਕ ਜਿਹੜੇ ਨੇ ਪਸੰਦ ਕਰਦੇ ਨੇ। ਸੋ Krrish four ਦੇ ਵਿੱਚ ਜਿਹੜੀ ਅਪਡੇਸ਼ਨ ਸੀ, ਉਹ ਅਸੀਂ ਤੁਹਾਨੂੰ ਅੱਜ ਦੇ ਦਿੱਤੀ ਹੈ। ਸੋ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ, ਤੁਸੀਂ ਕਿਸ ਨੂੰ ਦੇਖਣਾ ਚਾਹੁੰਦੇ ਹੋ Krrish four ਦੇ ਵਿੱਚ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ। ਧੰਨਵਾਦ।